ਖਬਰ ਲੈਂਦੇ ਹਾਂ ਗੁਰਦਾਸਪੁਰ ਤੋਂ, ਜਿੱਥੇ ਗੁਰਦਾਸਪੁਰ ਦੇ ਪਿੰਡ ਭੁੱਲੋ ਚੱਕੋ ਦੇ ਨੌਜਵਾਨ ਗੁਰਚਰਨ ਸਿੰਘ, ਜੋ ਕਿ ਨਿਊਜ਼ੀਲੈਂਡ ਸ਼ਹਿਰ ਦੇ ਵਾਲਿੰਗਟਨ ਦੀ ਜੇਲ੍ਹਪੁਰੇ ਦੇ ਵਿੱਚ ਅਧਿਕਾਰ ਦੇ ਤੌਰ ਤੇ ਨੌਕਰੀ ਕਰ ਰਿਹਾ ਸੀ, ਜਿਸ ਦੀ ਕਿ 26 ਮਾਰਚ ਨੂੰ ਨਿਊਜ਼ੀਲੈਂਡ ਦੇ ਵਿੱਚ ਸੜਕ ਦੁਰਘਟਨਾ ਦੌਰਾਨ ਮੌਤ ਹੋ ਗਈ ਸੀ। ਬੀਤੀ ਸ਼ਾਮ ਨੂੰ ਨਿਊਜ਼ੀਲੈਂਡ ਦੀ ਮ੍ਰਿਤਕ ਦੇਹ ਉਸਦੇ ਜੱਦੀ ਪਿੰਡ ਭੁੱਲੋ ਚੱਕ ਵਿਖੇ ਪਹੁੰਚੀ, ਜਿਸ ਦਾ ਉੱਥੇ ਅੰਤਿਮ ਸੰਸਕਾਰ ਅੱਜ ਕੀਤਾ ਗਿਆ। ਨੌਜਵਾਨ ਗੁਰਚਰਨ ਸਿੰਘ ਸ਼ਾਦੀਸ਼ੁਦਾ ਸੀ ਅਤੇ ਉਸਦੀ 4 ਸਾਲਾ ਬੇਟੀ ਵੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਕਿਹਾ ਹੈ ਕਿ 26 ਮਾਰਚ ਨੂੰ ਉਹਨਾਂ ਨੂੰ ਫੋਨ ਆਇਆ ਸੀ ਕਿ ਗੁਰਚਰਨ ਸਿੰਘ ਜਦੋਂ ਸਵੇਰੇ ਆਪਣੇ ਕੰਮ ਤੋਂ ਆਪਣੀ ਗੱਡੀ ਰਾਹੀਂ ਜਾ ਰਿਹਾ ਸੀ ਤਾਂ ਉਸਦੀ ਸੜਕ ਹਾਦਸੇ ਵਿੱਚ ਮੌਤ ਹੋ ਗਈ ਅਤੇ ਅੱਜ ਉਸਦੀ ਮ੍ਰਿਤਕ ਦੇਹ ਸਾਡੇ ਪਿੰਡ ਪਹੁੰਚੀ ਹੈ ਅਤੇ ਪੂਰੇ ਪਿੰਡ ਦੇ ਸੋਗ ਦੀ ਲਹਿਰ ਫੈਲ ਗਈ ਹੈ।
ਹਾਂਜੀ, ਬਲਿੰਟਨ 'ਚ ਜੇਲ੍ਹ ਪੁਲਿਸ 'ਚ ਭਰਤੀ ਸੀ। ਹਾਂਜੀ।
ਕਿੰਨੀ ਦੇਰ ਤੋਂ ਕੰਮ ਕਰ ਰਹੇ ਸੀ ਉੱਥੇ?
ਉੱਥੇ ਕੋਈ 6 ਮਹੀਨੇ ਹੋ ਗਏ ਸੀ। ਪਿਛਲੇ ਸਾਲ ਆਇਆ ਵੀ 15 ਦਿਨ ਰਹਿ ਗਿਆ ਸਾਡੇ ਕੋਲ। ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਹਾਂਜੀ।
ਡੈਥ ਦਾ ਕੀ ਕਾਰਨ ਸੀਗਾ?
ਡੈਥ ਦਾ ਕਹਿੰਦੇ ਵੀ ਐਕਸੀਡੈਂਟ ਹੋ ਗਿਆ, ਉੱਥੋਂ ਫੋਨ ਆਇਆ ਸੀ। ਪੁਲਿਸ ਮੁਲਾਜ਼ਮ ਦੱਸ ਕੇ ਗਏ ਸੀ ਜਿੱਥੇ ਪਹਿਲਾਂ ਰਹਿੰਦਾ ਸੀ ਉਹਨਾਂ ਨੂੰ।
ਜੀ।
ਹਾਂਜੀ।
ਨਿਊਜ਼ੀਲੈਂਡ ਕਿਹੜੀ ਸਿਟੀ 'ਚ ਰਹਿੰਦੇ ਸੀ?
ਬਲਿੰਟਨ ਰਹਿੰਦਾ, ਬਲਿੰਟਨ। ਹਾਂਜੀ।
ਡੈੱਡ ਬੋਡੀ ਕਿੱਦਣ ਪਹੁੰਚੀ ਸੀ?
ਡੈੱਡ ਬੋਡੀ ਰਾਤ ਪਹੁੰਚੀ ਸਾਡੇ ਕੋਲ, ਅੰਮ੍ਰਿਤਸਰ ਏਅਰਪੋਰਟ ਤੋਂ ਜਾ ਕੇ ਲੈ ਕੇ ਆਏ ਸੀ ਰਾਤੀ।
ਕੀ ਮੰਗ ਕਰਦੇ ਹੋ ਇੱਧਰ ਦੀ ਜਾਂ ਉੱਧਰ ਦੀ ਸਰਕਾਰ?
ਬਾਅਦ ਜੀ ਕੀ ਕਹਿਣਾ ਸੀ, ਆ ਗਿਆ ਸਾਡਾ ਪੁੱਤ ਵਾਪਸ ਆ ਗਿਆ। ਚਲੋ ਅਸੀਂ ਦਰਸ਼ਨ ਕਰ ਲਿਆ ਤਾਂ ਅੰਤਿਮ ਦਰਸ਼ਨ ਉਹਦੇ। ਬਾਕੀ ਸਾਡੇ ਕੋਲ ਕਹਿਣ ਵਾਸਤੇ ਬਚਿਆ ਕੁਛ ਨਹੀਂ।
ਕੋਈ ਨਹੀਂ ਬਚਿਆ।
ਨਹੀਂ, ਬੇਟਾ ਇੱਕ ਛੋਟਾ, ਉਹ ਕੈਨੇਡਾ ਵਾ।
ਬੇਟੀ ਵੀ ਹੈਗੀ?
ਬੇਟੀ 4 ਸਾਲ ਦੀ ਉਹਦੀ।
ਉਹ ਬੇਟੀ 4 ਸਾਲ।
ਹਾਂਜੀ ਹਾਂਜੀ, ਮੈਰਿਜ ਆ। ਮੇਰੀ ਧੀ ਆ, ਆ ਮੇਰੀ ਧੀ ਹੀ, ਧੀ ਬਣਾ ਕੇ ਰੱਖੀ।
ਰੱਬਾ, ਓ
ਪਤਾ ਨਹੀਂ ਧੀ ਕਹਿੰਦੇ ਏਡੀ ਵੱਡੀ ਸਜ਼ਾ ਦੇਤੀ ਰੱਬ ਨੇ।
ਉਹ ਸਾਨੂੰ ਸਜ਼ਾ ਮਿਲਿਆ।
ਉਹ ਮੇਰੀ ਇਹ ਧੀਏ, ਉਹ ਨਾ
ਕਿੱਦਾਂ ਦੇਖੀਏ।
ਓ ਮੇਰਾ ਗੁਰਚਰਨ ਸਿੰਘ, ਓ ਮੇਰਾ ਸੋਹਣਾ ਪੁੱਤ ਸੀ, ਓ ਮੇਰਾ ਸੋਹਣਾ ਗੁਰਚਰਨ, ਓ ਮੇਰਾ ਲਾਇਕ ਪੁੱਤ ਬੜਾ ਸੀ, ਓ ਮੇਰੇ ਆ ਪੁੱਤਾ ਓ।
ਬੇਟਾ, ਕੀ ਨਾਮ ਹੈ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਹ ਗੁਰਚਰਨਜੀਤ ਸਿੰਘ ਇਹ ਮੁੰਡੇ ਦਾ ਨਾਮ ਤੇ ਸਾਡੇ ਭਰਾ ਸਾਡੇ ਵੱਡੇ ਸੁੱਚਾ ਸਿੰਘ, ਉਹਨਾਂ ਦੇ ਬੇਟਾ ਨਿਊਜ਼ੀਲੈਂਡ ਦੇ ਵਿੱਚ ਪਹਿਲੇ ਸਟੱਡੀ ਤੇ ਗਏ ਸੀ। ਸਟੱਡੀ ਉੱਥੇ ਪੜ੍ਹ ਕੇ ਉੱਥੇ ਨੂੰ ਵਧੀਆ ਆਪਣਾ ਜਿਹੜੀ ਆ ਜੌਬ ਜਿਹੜੀ ਆ ਉੱਥੇ ਦੀ ਨਿਊਜ਼ੀਲੈਂਡ ਪੁਲਿਸ ਦੇ ਵਿੱਚ, ਜੇਲ੍ਹ ਪੁਲਿਸ ਦੇ ਵਿੱਚ ਹੀ ਇਸ ਟਾਈਮ ਰਾਈਟ now. ਤੋਂ ਪਿਛਲੇ ਕੁਝ ਦਿਨ ਪਹਿਲੇ ਜਿਹੜਾ 26 ਮਾਰਚ ਨੂੰ ਜਿਹੜਾ ਕਿ ਇਹ ਖਬਰ ਆਉਂਦੀ ਹੈ ਕਿ ਐਕਸੀਡੈਂਟ ਹੋਇਆ, ਜਿਹਦੇ ਨਾਲ ਇਹਨਾਂ ਦੀ ਸਡਨਲੀ ਇਹਦੀ ਮੌਤ ਹੋ ਜਾਂਦੀ ਹੈ।
ਐਕਸੀਡੈਂਟ ਗੱਡੀ ਤੇ ਹੋਇਆ ਸੀਗਾ ਕਿ ਜਾਂ ਫਿਰ
ਗੱਡੀ ਤੇ ਡਿਊਟੀ ਜਾ ਰਹੇ ਸੀ ਮੇਰੇ ਖਿਆਲ ਤੇ ਉਹ ਵਿੱਚ ਕਿਸੇ ਨਾਲ ਟਕਰਾ ਗਈ ਗੱਡੀ, ਹੈ ਨਾ। ਤੇ ਅੱਜ ਜਿਹੜੀ ਆ ਰਾਤ ਜਿਹੜੀ ਆ ਲਾਸਟ ਨਾਈਟ ਜਿਹੜੀ ਆ 10 ਵਜੇ ਅੰਮ੍ਰਿਤਸਰ ਏਅਰਪੋਰਟ ਤੇ ਡੈੱਡ ਬੋਡੀ ਪਹੁੰਚੀ। ਸੋ ਪਰਿਵਾਰ ਤੇ ਮਹਾਰਾਜ ਦੀ ਕਿਰਪਾ ਨਾਲ ਸਹੀ ਹੈ, ਬਹੁਤ ਵਧੀਆ ਵਾ।
ਕੀ ਮੰਗ ਆ ਪਰਿਵਾਰ ਦੀ, ਕੋਈ ਮੰਗ?
ਬਸ ਇਹੀ ਆ ਕਿ ਆਹ ਜਿਹੜੀ ਆ ਪਿੰਡ ਵਾਸਤੇ, ਪਰਿਵਾਰ ਵਾਸਤੇ ਸਾਡੇ ਲਈ ਇਹ ਬੜੀ ਵੱਡਾ ਜਿਹੜਾ ਦੁਖਦਾਈ ਘਟਨਾ ਵਾ, ਜਿਹੜੀ ਕਿ ਨਾ ਭੁੱਲਣ ਵਾਲੀ ਹੈ, ਕਿਉਂਕਿ ਬਹੁਤ ਯੰਗ ਅਵਸਥਾ ਔਰ ਬਹੁਤ ਜਵਾਨ ਹੀ ਹੁੰਦਾ, 6.5 ਫੁੱਟ ਤੋਂ ਵੱਧ ਹਾਈਟ ਹੀ ਉਹਦੀ ਹੈ। ਔਰ ਪਿੱਛੇ ਉਹਨਾਂ ਦੀ ਇੱਕ 4 ਸਾਲ ਦੀ ਬੱਚੀ ਹੈ, ਮੈਰਿਡ ਹੀ ਹੈ ਨਾ। ਆਹ ਛੋਟੀ ਜਿਹੀ ਬੱਚੀ ਆ ਦੇਖੋ ਨਾ, ਤੇ ਅਜੇ ਇਹਨੂੰ ਵਿਚਾਰੀ ਨੂੰ ਪਤਾ ਹੀ ਨਹੀਂ ਹੈ ਕੀ ਹੋ ਰਿਹਾ ਹੈ ਨਾ ਵੀ ਇਹ ਹਨਾ। ਇਹ ਬਹੁਤ ਵੱਡਾ ਦੁੱਖ ਹੈ ਸਾਡੇ ਨਗਰ ਵਾਸਤੇ ਹਨਾ। ਤੇ ਅਸੀਂ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਅਸੀਂ ਆਪਾਂ ਪਰਿਵਾਰ ਦੇ ਨਾਲ ਆ, ਉੱਦਣ ਤੋਂ ਨਾਲ ਆ, ਦੁੱਖ ਦੇ ਵਿੱਚ ਅਸੀਂ ਹਾਂ, ਕਿਉਂਕਿ ਸਾਰਾ ਨਗਰ ਹੀ ਦੁੱਖ ਦੇ ਵਿੱਚ ਉੱਦਾਂ ਦਾ ਡੁੱਬਾ ਪਿਆ ਵਾ। ਸੋ ਅਸੀਂ ਇਹੀ ਕਿ ਇੱਦਾਂ ਦੀ ਘਟਨਾ ਕਿਸੇ ਵੀ ਪਰਿਵਾਰ ਨਾਲ, ਕਿਸੇ ਮਾਂ ਪਿਓ ਦੇ ਨਾਲ ਨਾ ਹੋਵੇ ਹਨਾ। ਇਹ ਬਹੁਤ ਵੱਡਾ ਦੁੱਖ ਹੈ ਕਰਨਾ।